ਓਏ ਪਿੱਛੇ ਹੋ ਜਾ ਨਾ, ਅੱਗੇ ਕੈਮਰੇ ਨੂੰ ਵੱਜ। ਕਾਕਾ, ਪਿੱਛੇ ਹੋ ਜਾ, ਕੈਮਰੇ ਨੂੰ ਨਾ ਵੱਜੋ। ਉਹ 2 ਮਿੰਟ ਰੁਕ ਜਾਓ, ਅਜੇ ਨਹੀਂ ਮਿਲਣਾ ਕੁਝ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ The Time Tv India। ਮੈਂ ਤੁਹਾਡਾ ਆਪਣਾ ਮਲਕੀਤ ਸਿੰਘ ਬੱਬੂ, ਮੇਰੇ ਨਾਲ ਸਾਥੀ ਸੁਖਦੇਵ ਸਿੰਘ ਜੀ। ਅਸੀਂ ਪਹੁੰਚੇ ਹਾਂ ਝਬਾਲ, ਜੋ ਕਿ ਮੇਨ ਅੱਡਾ ਵਾ, ਲੱਕੀ ਕਰਿਆਨਾ ਸਟੋਰ, ਜੋ ਕਿ ਗੁਰੂ ਮਹਾਰਾਜ ਦੇ ਹਰ ਸਾਲ ਬੜੀ ਧੂਮ ਧਾਮ ਨਾਲ ਲੰਗਰ ਲਗਾਉਂਦੇ ਆ। ਆਓ ਉਹਨਾਂ ਦੇ ਰੂਬਰੂ ਹੋਈਏ।
ਇਹ ਅੱਜ ਦੀ ਝਬਾਲ ਅੱਡੇ ਦੇ ਵਿੱਚ ਮੇਰਾ ਛੋਟਾ ਵੀਰ ਲੱਕੀ ਜੀ, ਇਹਨਾਂ ਨੇ ਹਰ ਸਾਲ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਆਉਂਦਾ, ਜਿਹੜਾ ਪਹੂਵਿੰਡ ਸਾਹਿਬ ਜਾਂਦਾ ਅੰਮ੍ਰਿਤਸਰ ਤੋਂ, ਤੇ ਉਹਨਾਂ ਸੰਗਤਾਂ ਦੀ ਬਹੁਤ ਵੱਡੀ ਮਦਦ ਹੁੰਦੀ ਕਰਦੇ। ਅੱਜ ਵੀ ਇਹਨਾਂ ਨੇ ਪਹਿਲਾਂ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ ਜਨਮ ਦਿਹਾੜੇ ਨੂੰ ਕੱਟਿਆ ਵਾ। ਜਿੰਨੀਆਂ ਸੰਗਤਾਂ ਆਈਆਂ, ਉਹਨਾਂ ਦੀ ਲੰਗਰ ਦਾ ਪ੍ਰਬੰਧ ਕੀਤਾ, ਵੱਖ-ਵੱਖ ਪਦਾਰਥ ਵਰਤਾ ਰਹੇ ਨੇ। ਤੇ ਮੈਂ ਸਮਝਦਾ ਜਿਹੜੇ ਗੁਰੂ ਮਹਾਰਾਜ ਆਪਣੇ ਵੱਡਿਆਂ ਦੀਆਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਲੈ ਰਹੇ ਨੇ, ਇਹ ਉਹਨਾਂ ਦਾ ਆਸ਼ੀਰਵਾਦ ਸਦਕਾ ਇਹ ਪਰਿਵਾਰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇਗਾ, ਕਿਉਂਕਿ ਗੁਰੂਆਂ ਦੇ ਦਿੱਤੇ ਹੋਏ ਅਸੀਸ, ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲੋਂ ਜੋ ਕਿਰਪਾ ਕੀਤੀ ਜਾਂਦੀ ਹੈ ਸੰਗਤਾਂ ਤੇ, ਹਰ ਸਾਲ ਅਰਦਾਸ ਕਰਦੇ ਨੇ ਕਿ ਮਹਾਰਾਜ ਕਿਰਪਾ ਕਰੀਂ, ਚੜ੍ਹਦੀ ਕਲਾ ਰੱਖੀਂ ਤੇ ਆਉਂਦੇ ਸਾਲ ਨੂੰ ਫਿਰ ਮੇਲਾ ਮਨਾਈਏ। ਇਹ ਅੱਜ ਫਿਰ ਮਨਾ ਰਹੇ ਨੇ। ਮੈਂ ਲੱਕੀ ਜੀ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਗੁਰੂ ਅੱਗੇ ਅਰਦਾਸ ਕਰਦਾ, ਮਹਾਰਾਜ ਕਿਰਪਾ ਕਰੀਂ, ਇਹਨਾਂ ਤੇ ਆਸ਼ੀਰਵਾਦ ਬਣਾ ਕੇ ਰੱਖੀਂ, ਇਸੇ ਤਰ੍ਹਾਂ ਹੀ ਤੁਹਾਡੀਆਂ ਖੁਸ਼ੀਆਂ ਲੈਂਦੇ ਰਹਿਣ, ਦਿਹਾੜੇ ਮਨਾਉਂਦੇ ਰਹਿਣ ਤੇ ਹਮੇਸ਼ਾ ਹੀ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ।
ਦੇਸ਼ ਵਿਦੇਸ਼ 'ਚ ਜਿਹੜੀਆਂ ਗੁਰੂ ਮਹਾਰਾਜ ਦੀਆਂ ਸੰਗਤਾਂ ਬੈਠੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰੀਆਂ ਸੰਗਤਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਸਿੱਖ ਧਰਮ ਬਹੁਤ ਵਿਲੱਖਣ ਧਰਮ ਆ, ਜਿਹੜਾ ਕਿ ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਕਰਦਾ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ ਆਪ ਨੂੰ ਨਿਛਾਵਰ ਕਰਕੇ ਇਹ ਸੰਗਤਾਂ ਨੂੰ ਸੰਦੇਸ਼ ਦਿੱਤਾ ਕਿ ਸਮਰਪਣ ਦੀ ਭਾਵਨਾ ਰੱਖਣੀ ਚਾਹੀਦੀ ਹੈ ਤੇ ਗੁਰੂ ਦੇ ਦਰ ਤੇ ਹਮੇਸ਼ਾ ਹੀ ਨਮਸਕਾਰ ਕਰਨੀ, ਸਿਰ ਨਿਵਾ ਕੇ ਸੇਵਾ ਕਰਨੀ ਚਾਹੀਦੀ ਹੈ ਤੇ ਮਨੁੱਖਤਾ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ। ਤੇ ਮੈਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਅੱਗੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਮਹਾਰਾਜ ਕਿਰਪਾ ਕਰਨੀ ਆ, ਇਹ ਸੰਗਤਾਂ ਇਸੇ ਤਰ੍ਹਾਂ ਹੀ ਤੁਹਾਡੇ ਦਿਹਾੜੇ ਮਨਾਉਂਦੀਆਂ ਰਹਿਣ ਤੇ ਇਹ ਪਰਿਵਾਰ ਹਮੇਸ਼ਾ ਖੁਸ਼ੀਆਂ ਖੇੜੇ।
ਕੈਮਰਾਮੈਨ ਸੁਖਦੇਵ ਸਿੰਘ ਨਾਲ ਮਲਕੀਤ ਸਿੰਘ ਦੀ ਰਿਪੋਰਟ, The Time TV India, Amritsar.